ਜਿਹੜਾ ਆਪਣੇ ਤਾਂ ਤੀਰ ਟਿਕਾਣੇ ਦੇ ਹੀ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ। ਵੀਰੋ, ਮੈਂ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਣੀ ਆ, ਗਾਹਾਂ ਨਾ ਗੱਲ ਕਰ ਦਿਓ, ਗਾਹਾਂ ਨਹੀਂ ਕਰਦੇ ਨਾ, ਬਾ ਇੱਥੇ ਹੀ ਰੱਖਿਓ। ਮੈਨੂੰ ਅਫਸਰਾਂ ਨੇ ਦੱਸਿਆ, ਜਿਹੜੇ ਨਾਲ ਅਫਸਰ ਲਾਉਣੇ ਪੈਂਦੇ ਆ, ਕਿਉਂਕਿ ਮੰਤਰੀ ਰਹੇ ਆ ਇਹ ਸੁਖਬੀਰ ਬਾਦਲ ਤੇ ਹਰਸਿਮਰਤ ਬਾਦਲ। ਮੈਂ ਅਫਸਰ ਨੂੰ ਪੁੱਛਿਆ ਕਿਵੇਂ ਐ? ਉਹ ਕਹਿੰਦਾ ਜੀ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਉੱਤੋਂ ਕਹਿੰਦਾ ਤੁਸੀਂ ਕਿੱਕਲੀ ਪਾਤੀ। ਕਹਿੰਦਾ ਕੰਧਾਂ ਫੜ ਫੜ ਤੁਰਨ ਲੱਗ ਗਏ, ਹੈ ਨਹੀਂ ਗੱਲਬਾਤ। ਸੋ ਵੀਰੋ, ਇਹ ਤੁਹਾਡਾ ਪ੍ਰਤਾਪ ਹੈ, ਸਾਰਾ ਤੁਹਾਡਾ ਪ੍ਰਤਾਪ ਹੈ। ਸੋ ਇੱਥੇ ਆਮ ਆਦਮੀ ਪਾਰਟੀ ਸ਼ੁਰੂ ਇੱਥੋਂ ਹੋਈ ਸੀ, ਇਹ ਤਾਂ ਜਨਮ ਭੂਮੀ ਹੈ ਆਮ ਆਦਮੀ ਪਾਰਟੀ ਦੀ। ਤੇ ਜੇ ਤੁਸੀਂ ਕਹੋ ਮੇਰੀ ਕਲਾਕਾਰੀ ਦੀ ਸ਼ੁਰੂਆਤ ਇੱਥੋਂ ਹੋਈ ਸੀ, ਜਦੋਂ ਮੈਂ ਬਹੁਤ ਚਾਹੁੰਦਾ ਰਿਹਾ ਘੁਮਾਣ ਸਾਹਿਬ ਸੀਐਮਸੀ ਕੰਪਨੀ, ਉਹਦੇ ਚ ਸ਼ੁਰੂ।